ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਨਵੇਂ vlog ਦੇ ਅੰਦਰ। ਅੱਜ ਪ੍ਰੀਅਲ ਹੋ ਰਹੀ ਹੈ ਤਿਆਰ, ਪਤਾ ਨਹੀਂ ਪ੍ਰੀਅਲ ਤਿਆਰ ਹੋ ਕੇ ਕਿੱਧਰ ਜਾ ਰਹੀ ਹੈ। ਪ੍ਰੀਅਲ, ਕਿੱਧਰ ਜਾ ਰਹੀ ਹੈ ਤਿਆਰ ਹੋ ਕੇ? ਭੋਗ ਤੇ? ਕਿਹਨਾਂ ਦੇ ਭੋਗ ਤੇ? ਨਿਆਣਿਆਂ ਦੇ ਵਿਆਹ ਖਾਂਦੀ ਫਿਰਦੀ ਹੈ। ਠੀਕ ਹੈ, ਤਿਆਰ ਹੋ ਗਈ। ਬੂਟ ਤਾਂ ਪਾ। ਹੈਂ? ਚੱਪਲਾਂ ਪਾ ਕੇ ਜਾਣੀ ਹੈ? ਲੈ। ਠੀਕ ਹੈ, ਠੀਕ ਹੈ। ਮਾਮੀ ਆ ਗਈ ਬਾਹਰ? ਕਿਵੇਂ ਮਾਮੀ? ਠੀਕ ਹੈ। ਹੋਰ? ਠੀਕ ਹੈ। ਚਲੋ, ਮਾਮੀ ਹੋ ਗਏ ਸੀ ਪਹਿਲਾਂ ਬਿਮਾਰ, ਹੁਣ ਠੀਕ ਹੈ।
ਬਹੁਤ ਬਿਮਾਰ ਹੋ ਗਏ ਸੀ।
ਹਾਂ, ਹਾਰਟ ਦੀ ਸੀਗੀ ਦਿੱਕਤ, ਹੁਣ ਠੀਕ ਹੈ। ਹਾਂ। ਪਹਿਲਾਂ ਤਾਂ ਵਿੱਚੋਂ ਦਿਲ ਛੱਡ ਗਏ ਸੀ।
ਚਲੋ।
ਸਤਿਗੁਰ ਦੀ ਕਿਰਪਾ ਹੋਈ ਹੈ, ਸਭ ਠੀਕ ਆ, ਵਧੀਆ। ਹਾਂਜੀ ਬਾਬਾ ਜੀ, ਕਿਵੇਂ ਹੋ?
ਵਧੀਆ ਜੀ, ਵਧੀਆ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਪ੍ਰੀਅਲ ਨੇ ਅੱਜ ਸਤਿ ਸ੍ਰੀ ਅਕਾਲ ਬੁਲਾਈ ਨਹੀਂ। ਪ੍ਰੀਅਲ, ਅੱਜ ਹੈ ਮੰਮੀ, ਆਪਾਂ ਜਾਣਾ ਨਹੀਂ ਸੀਗਾ ਖੂਹੀਆਂ ਸਰਵਰ?
ਜਾਣਾ, ਜਾਣਾ ਖੂਹੀਆਂ।
ਲੈ, ਮੰਮੀ ਭੋਗ ਤੇ ਵੀ ਚੱਲੀ ਹੈ, ਕਦੀ ਖੂਹੀਆਂ ਵੀ ਜਾਣਾ ਹੈ, ਸਾਰੇ ਕੰਮ ਕਰਨਗੇ ਅੱਜ ਇਕੱਠੇ ਹੀ। ਤੇ ਅੱਜ ਜਵਾਨ ਆਪਾਂ ਕਾਲਜ ਗਿਆ ਨਹੀਂਗਾ। ਹਾਂਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਗਿਆ ਨਹੀਂ ਕਾਲਜ? ਬਸ। ਤੇ ਨਾਲ ਜਾਣਾ ਤੂੰ ਵੀ ਸਾਡੇ ਅੱਜ।
ਨਾਲ ਜਾਣਾ, ਨਾਲ।
ਦੇਖੋ, ਅਸੀਂ ਕੱਲ੍ਹ ਆਏ ਤਾਂ ਛੁੱਟੀ ਕਰਕੇ ਬਹਿ ਗਿਆ। ਹੈਂ, ਚਲੋ ਵੀ ਚੱਲਾਂਗੇ ਅੱਜ, ਜੁੜੇ ਰਹੋ vlog ਦੇ ਅੰਦਰ। ਅੱਜ ਆਪਾਂ ਤੁਹਾਨੂੰ ਸਰਵਰ ਖੂਹੀਆਂ ਦੀ ਸੈਰ ਕਰਾਵਾਂਗੇ, ਸਮਾਨ ਜਿਹਾ ਲੈ ਕੇ ਆਣਾ ਸੀਗਾ। ਦੇਖੋ ਅੱਜ ਕੀ ਖਰੀਦਦਾਰੀ ਕਰਕੇ ਲਿਆਨੇ ਆ ਜੀ। ਹੁਣ ਆਪਾਂ ਚੱਲੇ ਆਂ ਜੀ ਖੂਹੀਆਂ ਸਰਵਰ। ਇੱਧਰ ਪ੍ਰੀਅਲ ਹੋਰੀ ਵੀ ਤਿਆਰ ਹੈ, ਡਰਾਈਵਰ ਸਾਹਿਬ ਵੀ ਆਪਣੇ ਗੱਡੀ ਕੱਢ ਲਏ ਬਾਹਰ।
ਸਤਿ ਸ੍ਰੀ ਅਕਾਲ ਜੀ।
ਹਾਂ, ਤੇ ਸਾਰਿਆਂ ਨੇ ਨਹਾ ਨੂਹ ਲਿਆ। ਉਹ ਨਹਾਤਿਆ ਨਹੀਂ ਗਾ, ਡਰਾਈਵਰ ਨਹੀਂ ਨਹਾਤਿਆ, ਡਰਾਈਵਰ ਨੂੰ ਨਹਾਣਾ ਚਾਹੀਦਾ। ਹਾਂ, ਇੱਧਰ ਆ ਮੈਡਮ ਜੀ ਆ ਕੇ, ਛੁੱਟੀ ਅੱਜ ਹਾਫ ਡੇ ਹੋ ਗਿਆ ਤੇ ਟਾਈਮ ਨਾਲ ਆ ਗਏ ਅੱਜ। ਹੈਂ, ਤੇ ਮੰਮੀ ਪਤਾ ਨਹੀਂ ਕਿੱਧਰ ਗਈ। ਤੇ ਇੱਕ ਕੰਮ ਸਭ ਤੋਂ ਵੱਡਾ ਹੋਰ ਅੱਜ ਕਰਨਾ ਸੀ, ਭਾਂਡੇ ਵੇਚ ਕੇ ਆਣੇ ਘਰ ਦੇ। ਵੇਖਿਓ ਭਾਵੇਂ, ਤੇ ਉਹ ਵੇਖੋ, ਅਸੀਂ ਚੱਲੇ ਅੱਜ ਭਾਂਡੇ ਵੇਚਣ। ਆ ਮੰਮੀ ਲਿਆਈ ਗੱਟਾ ਭਾਂਡਿਆਂ ਦਾ, ਭਾਂਡੇ ਵੇਚਣ ਚੱਲੇ ਅੱਜ। ਵੇਚ ਕੇ, ਇਹ ਪੁਰਾਣੇ ਆ ਨਾ, ਪੁਰਾਣੇ ਵੇਚ ਕੇ ਤੇ ਨਵੇਂ ਲਿਆਵਾਂਗੇ। ਤੇ ਹੁਣ ਆਪਾਂ ਚੱਲਦੇ ਆਂ, ਬਸ ਤਿਆਰੀ ਆ। ਡਿੱਗੀ 'ਚ ਰੱਖ ਦੇਣੇ ਸੀ ਆ। ਗੈਜੂ, ਇਹ ਡਿੱਗੀ ਖੋਲ੍ਹ। ਚਲੋ ਬੈਠੋ, ਚਲੋ ਬੈਠੋ। ਲਓ ਜੀ, ਆਪਾਂ ਬਹਿ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸੱਚੇ ਪਾਤਸ਼ਾਹ ਜੀਓ। ਲਓ ਜੀ।
ਹਾਂ ਪ੍ਰਿਅਲ, ਕਿਵੇਂ? ਕਿੱਧਰ ਚੱਲੀ ਐਂ? ਆ ਗਏ ਜੀ ਆਪਾਂ ਹਰੀਪੁਰਾ, ਪਿੰਡ ਹਰੀਪੁਰਾ। ਇੱਥੇ ਇੱਕ ਇਤਿਹਾਸਿਕ ਗੁਰਦੁਆਰਾ ਹੈ ਹਰੀਪੁਰੇ ਦੇ ਅੰਦਰ, ਜਿੱਥੇ ਧੰਨ ਧੰਨ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਚਰਨ ਛੋਹ ਧਰਤੀ ਹੈ। ਇੱਥੇ ਮਹਾਰਾਜ ਗੁਰੂ ਨਾਨਕ ਦੇਵ ਜੀ ਆਏ ਸੀ।
ਦਿਖੇਗਾ ਆਪਾਂ ਨੂੰ।
ਤੇ ਉਹ ਗੁਰਦੁਆਰੇ ਦੇ ਤੁਹਾਨੂੰ ਦਰਸ਼ਨ ਕਰਾਉਨੇ ਆਂ। ਅੰਦਰ ਤਾਂ ਨਹੀਂ ਆਪਾਂ ਜਾਣਾ, ਬਾਹਰ ਦੀ ਟੱਪਾਂਗੇ ਵੈਸੇ।
ਮੱਸਿਆ ਤੇ ਆਉਂਦੇ ਨੇ।
ਇੱਥੇ ਮੱਸਿਆ ਬਹੁਤ ਭਰੀ ਜਾਂਦੀ ਹੈ, ਬਹੁਤ ਤਕੜੀ ਮੱਸਿਆ ਭਰੀ ਜਾਂਦੀ ਹੈ। ਆਹ ਤਾਂ ਸਾਹਮਣੇ ਤਾਂ ਦਿਖ ਰਿਹਾ ਮੰਦਰ ਜਿਹੜਾ, ਆਹ ਜਿਹੜਾ ਮੰਦਰ ਦਾ ਗੁੰਮਟ, ਉਹ ਪਰੇ ਜਿਹੜਾ ਦਿਖ ਰਿਹਾ ਦੂਰ ਨਿਸ਼ਾਨ ਸਾਹਿਬ ਵੀ ਦਿਖ ਰਿਹਾ ਹੋਣਾ, ਉਹ ਜਿਹੜਾ ਗੁਰੂ ਘਰ ਹੈ ਇੱਥੇ ਦਾ ਇਤਿਹਾਸਿਕ। ਇੱਥੇ ਮੱਸਿਆ ਬਹੁਤ ਤਕੜੀ ਭਰੀ ਜਾਂਦੀ ਹੈ, ਹਰ ਮੱਸਿਆ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ। ਹਾਂਜੀ, ਆਪਾਂ ਹੁਣ ਪਹੁੰਚ ਚੁੱਕੇ ਆ ਖੂਹੀਆਂ ਸਰਵਰ। ਇਹ ਹੈ ਜੀ ਖੂਹੀਆਂ ਸਰਵਰ, ਮੰਡੀ ਖੂਹੀਆਂ ਸਰਵਰ। ਪਹੁੰਚੇ ਆ ਭਾਂਡਿਆਂ ਵਾਲੀ ਦੁਕਾਨ ਤੇ। ਪੁਰਾਣੇ ਜਿਹੜੇ ਭਾਂਡੇ ਸੀ ਉਹ ਵੇਚਤੇ। ਆਹ ਦੋ ਚੀਜ਼ਾਂ ਵੇਚ ਕੇ ਤੇ ਇੱਕ ਲਈ ਹੈ। ਇੱਕ ਚੀਜ਼ ਵਿਖਾਓ ਮੰਮੀ, ਕੀ ਲਿਆ ਹੈ? ਲਓ ਜੀ, ਆਹ ਲਈ ਹੈ ਪਰਾਤ। ਆਹ ਪੁਰਾਣੇ ਭਾਂਡੇ ਵੇਚਤੇ, ਇੱਕ ਸਗਲਾ ਤੇ ਇੱਕ ਪਰਾਤ ਹੈ। ਆਹ ਹੈ ਬਰਤਨ ਭੰਡਾਰ। ਇੱਥੇ ਆਏ ਸੀ ਆਪਾਂ, ਬਹੁਤ ਵਧੀਆ ਸੇਠ ਜੀ ਨਾਲ ਮਿਲੇ, ਬਹੁਤ ਵਧੀਆ ਨੇਚਰ ਸੇਠ ਜੀ ਦਾ। ਤੇ ਇਹ ਸਰਵਰ ਖੂਹੀਆਂ ਦੇ ਅੰਦਰ ਦੁਕਾਨ। ਉਸ ਤੋਂ ਬਾਅਦ ਪਹੁੰਚੇ ਆਪਾਂ ਕੋਟੀ ਵਾਲੀ ਦੁਕਾਨ ਤੇ। ਮੰਮੀ ਨੇ ਲੈਣੀ ਸੀ ਕੋਟੀ, ਕੋਟੀ ਲੈ ਲਈ ਹੈ ਮੰਮੀ ਨੇ। ਕਿਹੜੀ ਲਈ ਹੈ ਕੋਟੀ ਮੰਮੀ? ਆਹ ਲਈ ਹੈ ਕੋਟੀ ਮੰਮੀ ਨੇ। ਠੀਕ ਹੈ ਜੀ। ਇਹ ਵੀ ਦੁਕਾਨ ਸਰਵਰ ਖੂਹੀਆਂ ਦੇ ਅੰਦਰ, ਪੰਜਾਬ ਦੇ ਅੰਦਰ, ਬੇਬੇ ਬਾਪੂ ਰੈਡੀਮੇਡ ਦੁਕਾਨ ਦਾ ਨਾਮ ਹੈ।
ਬੇਬੇ ਬਾਪੂ ਗਾਰਮੈਂਟਸ।
ਬੇਬੇ ਬਾਪੂ ਗਾਰਮੈਂਟਸ। ਠੀਕ ਹੈ ਜੀ। ਤੇ ਇੱਥੇ ਜ਼ਰੂਰ ਪਹੁੰਚਿਓ, ਜਿਹੜੇ ਜਿਹੜੇ ਨੇੜੇ ਤੇੜੇ ਦੇ ਆ, ਦੂਰੋਂ ਵੀ ਪਹੁੰਚਿਓ ਜ਼ਰੂਰ। ਜੁੜੇ ਰਹੋ ਵਲੌਗ ਦੇ ਨਾਲ ਜੀ। ਹਾਂਜੀ, ਸ਼ੋਪਿੰਗ ਕਰਕੇ ਆ ਗਏ ਆਪਾਂ ਘਰੇ ਤੇ ਆਹ ਲਿਆਂਦੇ ਪ੍ਰਿਅਲ ਨੇ ਆਪਦੇ ਖਿਡੌਣੇ। ਹੈਂ, ਦੇਖੋ ਜੀ, ਦੱਸਿਓ comment ਾਂ ਦੇ ਅੰਦਰ ਪ੍ਰਿਅਲ ਦੇ ਖਿਡੌਣੇ ਕਿੱਦਾਂ ਲੱਗੇ। ਤੇ ਡਰਾਈਵਰ ਸਾਹਿਬ ਤਾਂ ਆ ਕੇ ਬਸ। ਤੇ ਇੱਧਰ ਸਮਾਨ ਸਮੂਨ ਹੋਰ ਲਿਆਂਦਾ ਸੀ, ਬਾਕੀ ਤੁਹਾਨੂੰ ਸਮਾਨ ਦਿਖਾਇਆ ਸੀ। ਪ੍ਰਿਅਲ ਦੇ ਲਿਆਂਦੇ ਸੀ ਬੂਟ ਵੀ, ਬੂਟ ਆਪਾਂ ਤੁਹਾਨੂੰ ਦਿਖਾਏ ਨਹੀਂ ਗਏ, ਹੁਣ ਦਿਖਾਨੇ ਆਂ, ਆਪਾਂ ਵੀ ਨਹੀਂ ਦੇਖੇ ਅਜੇ ਤੱਕ, ਕਿਉਂਕਿ ਅਸੀਂ ਚਲੇ ਗਏ ਸੀਗੇ ਹੋਰ ਦੁਕਾਨ ਤੇ। ਆਹ ਦੇਖੋ ਜੀ, ਪ੍ਰਿਅਲ ਦੇ ਬੂਟ ਕਿੱਦਾਂ ਲੱਗੇ, comment ਾਂ ਦੇ ਅੰਦਰ ਜ਼ਰੂਰ ਦੱਸਿਓ। ਗਏ ਤਾਂ ਆਪਾਂ ਕੋਈ ਹੋਰ ਕੰਮ ਸੀਗੇ, ਇੱਕ ਤਾਂ ਭਾਂਡੇ ਵੇਚਣ ਗਏ ਸੀ, ਭਾਂਡੇ ਤੇ ਵੇਚ ਆਏ, ਤੇ ਇੱਕ ਗਏ ਸੀ ਆਪਾਂ ਪ੍ਰੈਸ ਵਾਲਾ ਕਾਊਂਟਰ ਲੈਣ।
ਉਹ ਮਿਲਦਾ ਸੀ ਮਹਿੰਗਾ ਤੇ ਵਧੀਆ ਨਹੀਂ ਸੀਗਾ ਨਾਲੇ, ਤਾਂ ਕਰਕੇ ਆਪਾਂ ਲਿਆਏ ਨਹੀਂ ਗੇ। ਹੁਣ ਕੱਲ੍ਹ ਜਾਵਾਂਗੇ ਅਬੋਹਰ। ਜੁੜੇ ਰਹੋ ਵਲੌਗ ਦੇ ਨਾਲ। ਅਜੇ ਤਾਂ ਬਹੁਤ ਟਾਈਮ ਪਿਆ ਦਿਨ ਦਾ, 3 ਹੀ ਵੱਜੇ ਅਜੇ ਤਾਂ। ਹੁਣ ਜਾਵਾਂਗੇ ਖੇਤ ਖੂਤ, ਗੇੜਾ ਮਾਰ ਕੇ ਆਵਾਂਗੇ। ਜੁੜੇ ਰਹੋ ਵਲੌਗ ਦੇ ਨਾਲ ਜੀ। ਹੁਣ ਆਪਾਂ ਪਹੁੰਚੇ ਸੀ ਮਾਮੇ ਜੀ ਦੀ ਢਾਣੀ ਤੇ, ਤੇ ਆਪਣੇ ਛੋਟੇ ਭਰਾ, ਇਹਦਾ ਵੀ ਚੈਨਲ ਹੈਗਾ, ਵਿਚਾਰੇ ਨੇ ਹੁਣੇ ਬਣਾਇਆ। ਕੀ ਨਾਮ ਹੈ ਤੇਰੇ ਚੈਨਲ ਦਾ?
ਗੁਰੀ ਵਲੌਗ 786।
ਗੁਰੀ ਵਲੌਗ 786।
ਹਾਂਜੀ।
ਤੇ ਸਾਰਿਆਂ ਨੇ ਸਬਸਕ੍ਰਾਈਬ ਕਰਨਾ ਹੈ ਤੇ ਇਹਦੀ ਵੀਡੀਓ ਵੀ ਜ਼ਰੂਰ ਦੇਖਿਆ ਕਰਨੀ ਹੈ।
ਹਾਂਜੀ।
ਦਿਓ ਭਰਾ ਦਾ ਵੀ ਸਾਥ ਤੇ ਆਪਣਾ ਵੀ, ਜਿਸ ਤਰ੍ਹਾਂ ਆਪ ਸਾਥ ਦੇ ਰਹੇ ਹੋ ਤੇ ਭਰਾ ਦਾ ਵੀ ਦਿਓ। ਚਲਦੇ ਹੁਣ ਤੁਹਾਨੂੰ ਮਿਲਾਨੇ ਘਰ ਦੇ ਸਾਰੇ ਮੈਂਬਰਾਂ ਦੇ ਨਾਲ। ਤੇ ਆਹ ਮਾਮੀ ਜੀ ਇੱਧਰ ਹੱਸ ਰਹੇ ਆ, ਗੱਟੇ ਚੱਕ ਕੇ ਆ ਚੱਲੇ ਬਈ, ਇਹ ਤਾਂ ਚੱਲੇ ਹੁਣ ਬਸ, ਅਸੀਂ ਆਏ ਤੇ ਚੱਲੇ ਆ। ਮੋਟਰਸਾਈਕਲ ਕੋਲ ਖੜ੍ਹਿਆ, ਪਤਾ ਨਹੀਂ ਕਿੱਧਰ ਚੱਲੇ ਆ। ਤੇ ਆਹ ਮਾਮਾ ਜੀ, ਤੇ ਉਹ ਦੇਖੋ ਬੱਚੇ ਵੀ ਪੜ੍ਹ ਰਹੇ ਆ, ਟਿਊਸ਼ਨ ਲੱਗੇ ਹੋਏ ਆ ਬੱਚੇ। ਤੇ ਆਪਣੀ ਪ੍ਰਿਅਲ ਵੀ ਪੜ੍ਹ ਰਹੀ ਹੈ ਨਾਲ ਹੀ। ਬੱਚਿਓ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਹੁਣ ਸ਼ਾਮ ਦੇ ਹੋ ਗਏ 5:15 ਤੇ ਆਪਾਂ ਢਾਣੀ ਤੋਂ ਜਾ ਕੇ ਆਏ ਘਰੇ। ਘਰੇ ਸਾਰੇ ਆਪੋ ਆਪਦੇ ਕੰਮ ਲੱਗੇ ਆ ਤੇ ਇੱਧਰ ਸਬਜ਼ੀ ਸੁਬਜ਼ੀ ਕੱਟੀ ਪਈ ਆ, ਮੰਮੀ ਹੋਰਾਂ ਨੇ ਸਬਜ਼ੀ ਕੱਟ ਰੱਖੀ ਆ। ਆਹ ਲਿਆਏ ਸੀ ਆਪਾਂ, ਤੁਹਾਨੂੰ ਪਤਾ ਨਵੀਂ ਪਰਾਤ। ਤੇ ਸਾਰੇ ਬੈਠੇ ਆ ਮਿਲ ਜੁਲ ਕੇ, ਕੋਈ ਬਾਹਰ ਗਿਆ, ਕੋਈ ਕਿੱਧਰ, ਕੋਈ ਕਿੱਧਰ। ਤੇ ਇੱਧਰ ਭਾਂਡੇ ਧੋ ਰਹੇ ਆ ਮੈਡਮ ਜੀ। ਤੇ ਮੈਡਮ ਜੀ ਲੇਟ ਹੀ ਆਏ, ਉਹ ਦੁਪਹਿਰੇ ਆ ਗਏ ਸੀਗੇ। ਉਹ ਵੀ ਟੀਚਰ ਆ ਦੋਨੋਂ ਪ੍ਰਾਈਵੇਟ, ਸਰਕਾਰੀ ਵੀ ਆਊਗਾ, ਸਿਲੈਕਸ਼ਨ ਹੋ ਜਾਊਗਾ ਹੁਣ ਵੈਸੇ ਤਾਂ। ਸ਼ਾਮ ਦੇ ਹੋ ਗਏ ਹੁਣ 6:45 ਤੇ ਆਪਣੇ ਪ੍ਰਸ਼ਾਦੇ ਬਣ ਰਹੇ ਹੁਣ ਚੁੱਲ੍ਹੇ ਤੇ। ਆਪਾਂ ਛਕ ਲਏ ਸਾਰਿਆਂ ਤੋਂ ਪਹਿਲਾਂ ਤੇ ਮੰਮੀ ਹੋਰੀਂ ਛਕ ਰਹੇ ਆ ਤੇ ਇੱਧਰ ਸਰਦਾਰਨੀ ਸਾਹਿਬ ਵੀ ਹੁਣ ਛਕ ਰਹੇ ਆ। ਤੇ ਸਾਡੀ ਸਰਬੂ ਬਣਾ ਰਹੀ ਹੈ ਪ੍ਰਸ਼ਾਦੇ। ਹਾਂਜੀ, ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ। ਤੇ ਵਲੌਗ ਨੂੰ ਦੇਖਿਓ ਜ਼ਰੂਰ, ਲਾਈਕ, share, comment ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।